ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੋ ਪੰਥਕ ਮੁੱਦੇ ਤੇ ਬੇਬਾਕ ਤਰੀਕੇ ਨਾਲ ਆਪਣੀ ਗੱਲ ਰੱਖਦੇ ਨੇ।
ਜਿਸ ਕਿਸਮ ਦਾ ਖਦਸ਼ਾ ਹੈ, ਜੇ ਉਹ ਸੱਚ ਹੈ ਤੇ ਬਹੁਤ ਹੀ ਮੰਦਭਾਗੀ ਘਟਨਾ ਹੈ ਇਹ।
ਹਾਈ ਕੋਰਟ ਪੰਜਾਬ ਸਰਕਾਰ ਨੂੰ ਸਖਤ ਚੇਤਾਵਨੀ ਦਿੰਦੀ ਹੈ ਕਿ ਜਿਹੜਾ ਕੌਮੀ ਇਨਸਾਫ ਮੋਰਚਾ ਚੱਲ ਰਿਹਾ ਉਸ ਨੂੰ ਚੁਕਵਾਇਆ ਜਾਵੇ।
ਚਾਹੀਦਾ ਹੈ ਕਿ ਉਹਨਾਂ ਨਾਲ ਗੱਲਬਾਤ ਕਰਕੇ ਉਹਨਾਂ ਦੀਆਂ ਜਿਹੜੀਆਂ ਜਾਇਜ਼ ਮੰਗਾਂ ਨੇ, ਮੰਗਾਂ ਜਾਇਜ਼ ਹੀ ਨੇ ਸਾਰੀਆਂ, ਤੇ ਉਹਨਾਂ ਨੂੰ ਪੂਰੀਆਂ ਕੀਤਾ ਜਾਣਾ ਚਾਹੀਦਾ ਹੈਗਾ। ਧੱਕੇ ਨਾਲ ਉਠਾਉਣਾ ਜਿਹੜਾ ਇਹ ਤਾਂ ਜਾਇਜ਼ ਨਹੀਂ।
ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੋ ਪੰਥਕ ਮੁੱਦੇ ਤੇ ਬੇਬਾਕ ਤਰੀਕੇ ਨਾਲ ਆਪਣੀ ਗੱਲ ਰੱਖਦੇ ਨੇ ਅਤੇ ਸੰਗਤਾਂ ਵੀ ਉਹਨਾਂ ਨੂੰ ਬਹੁਤ ਖੂਬ ਸੁਣਦੀਆਂ ਨੇ। ਇਸ ਵੇਲੇ ਸਾਡੇ ਨਾਲ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਮੌਜੂਦ ਨੇ, ਪੰਥਕ ਮੁੱਦੇ ਜੋ ਇਸ ਵੇਲੇ ਕਾਫੀ ਗਰਮਾਏ ਹੋਏ ਨੇ। ਸਿੰਘ ਸਾਹਿਬ, ਸਭ ਤੋਂ ਪਹਿਲੇ ਦੱਸ ਦਈਏ ਕਿ ਜਿਸ ਤਰ੍ਹਾਂ ਦੇ ਨਾਲ ਅੰਮ੍ਰਿਤਪਾਲ ਦੇ ਪਰਿਵਾਰਾਂ ਦੇ ਨਾਲ ਜੋ ਸਲੀਕਾ ਕੀਤਾ ਗਿਆ ਸਰਕਾਰਾਂ ਦੇ ਵੱਲੋਂ, ਕੀ ਲੱਗਦਾ ਹੋ ਕਿ ਕੀ ਸਾਜ਼ਿਸ਼ ਹੈ? ਔਰ ਵਿਸਾਖੀ ਵੀ ਨੇੜੇ, ਉਸ ਤੋਂ ਪਹਿਲੇ ਚੇਤਨਾ ਮਾਰਚ ਸੀਗਾ, ਸਿੱਖਾਂ ਦੇ ਜਿਹੜੇ ਪ੍ਰੋਗਰਾਮ ਹੋ ਰਹੇ ਉਹਨਾਂ ਨੂੰ ਰੋਕਿਆ ਜਾ ਰਿਹਾ ਕਰਨ।
ਬਹੁਤ ਗਲਤ ਹੈ। ਖਾਲਸਾ ਸਾਜਨਾ ਦਿਵਸ ਦੁਨੀਆ ਭਰ 'ਚ ਮਨਾਇਆ ਜਾਂਦਾ ਹੈ, ਜੋ ਉਸ ਨੂੰ ਸਮਰਪਿਤ ਨਗਰ ਕੀਰਤਨ ਆਰੰਭ ਕੋਈ ਕਰਦਾ ਹੈ ਬਾਣੀ ਦੇ ਪ੍ਰਚਾਰ ਪ੍ਰਸਾਰ ਨੂੰ ਮੁੱਖ ਰੱਖ ਕੇ, ਤੇ ਉਹਨੂੰ ਰੋਕਣਾ ਜਿਹੜਾ ਹੈ ਉਹ ਮੰਦਭਾਗਾ ਹੈ, ਜਾਇਜ਼ ਨਹੀਂ ਹੈ।
ਸਿੰਘ ਸਾਹਿਬ, ਇੱਕ ਵੀਡੀਓ ਵਾਇਰਲ ਹੋਈ ਜਿਸ ਵਿੱਚ ਇੱਕ ਗ੍ਰੰਥੀ ਸਿੰਘ, ਪਾਠੀ ਸਿੰਘ ਬੈਠਾ ਤਾਬਿਆਂ ਤੇ ਜਿਹੜੀ ਬੇਅਦਬੀ ਕਰਨ ਦੀ ਕੋਸ਼ਿਸ਼ ਕਰ ਰਿਹਾ ਕਿ ਨਸ਼ਾ ਸੇਵਨ ਕਰ ਰਿਹਾ, ਉਸ ਬਾਰੇ ਸੰਗਤਾਂ ਦੇ ਮਨ ਨੂੰ ਕਾਫੀ ਠੇਸ ਪਹੁੰਚੀ ਹੈ ਔਰ ਚਾਹੁੰਦੇ ਨੇ ਕਿ ਕੋਈ ਜਥੇਬੰਦੀ ਜਾਂ ਕਾਰਵਾਈ ਕਰੇ।
ਉਹਦੀ ਅਸਲੀਅਤ ਕੀ ਹੈ ਹਜੇ ਸਾਹਮਣੇ ਸਾਡੇ ਨਹੀਂ ਆਈ ਹੈ, ਲੇਕਿਨ ਜਿਸ ਕਿਸਮ ਦਾ ਖਦਸ਼ਾ ਹੈ, ਜੇ ਉਹ ਸੱਚ ਹੈ ਤੇ ਬਹੁਤ ਹੀ ਮੰਦਭਾਗੀ ਘਟਨਾ ਹੈ ਇਹ, ਕਿਉਂਕਿ ਗ੍ਰੰਥੀ ਸਿੰਘ ਜਿਹੜਾ ਹੈਗਾ ਉਹ ਇੱਕ ਇੰਸਟੀਟਿਊਸ਼ਨ ਹੁੰਦਾ ਹੈ ਪੰਥ ਦੀ, ਤੇ ਕਿਤੇ ਨਾ ਕਿਤੇ ਇਸ ਇੰਸਟੀਟਿਊਸ਼ਨ ਦੀ ਕ੍ਰੈਡੀਬਿਲਟੀ ਨੂੰ ਢਾਹ ਲੱਗਦੀ ਹੈ ਜਦੋਂ ਇਸ ਕਿਸਮ ਦੀਆਂ ਗੱਲਾਂ ਆਉਂਦੀਆਂ। ਇਹਦੇ ਵਾਸਤੇ ਗੁਰਦੁਆਰਾ ਕਮੇਟੀਆਂ ਨੂੰ ਗ੍ਰੰਥੀਆਂ ਦੀ ਚੋਣ ਵੇਲੇ ਮਾਪਦੰਡ ਜਿਹੜੇ ਆ ਤੈਅ ਕਰਨੇ ਚਾਹੀਦੇ ਆ ਤੇ ਉਹਨਾਂ ਨੂੰ ਬਣਦਾ ਮਾਣ ਸਤਿਕਾਰ ਵੀ ਦੇਣਾ ਚਾਹੀਦਾ ਹੈ ਤਾਂ ਜੋ ਇਹੋ ਜਿਹੀਆਂ ਭਵਿੱਖ ਦੇ ਵਿੱਚ ਘਟਨਾਵਾਂ ਨਾ ਵਾਪਰਨ।
ਹਾਈ ਕੋਰਟ ਪੰਜਾਬ ਸਰਕਾਰ ਨੂੰ ਸਖਤ ਚੇਤਾਵਨੀ ਦਿੰਦੀ ਹੈ ਕਿ ਜਿਹੜਾ ਕੌਮੀ ਇਨਸਾਫ ਮੋਰਚਾ ਚੱਲ ਰਿਹਾ ਉਸ ਨੂੰ ਚੁਕਵਾਇਆ ਜਾਵੇ ਜਾਂ ਉਸ ਦਾ ਕੋਈ ਫੈਸਲਾ ਕੀਤਾ ਜਾਵੇ, ਉਸ ਬਾਰੇ ਪੰਜਾਬ ਸਰਕਾਰ ਨੂੰ।
ਤੇ ਚਾਹੀਦਾ ਹੈ ਕਿ ਉਹਨਾਂ ਨਾਲ ਗੱਲਬਾਤ ਕਰਕੇ ਉਹਨਾਂ ਦੀਆਂ ਜਿਹੜੀਆਂ ਜਾਇਜ਼ ਮੰਗਾਂ ਨੇ, ਮੰਗਾਂ ਜਾਇਜ਼ ਹੀ ਨੇ ਸਾਰੀਆਂ, ਤੇ ਉਹਨਾਂ ਨੂੰ ਪੂਰੀਆਂ ਕੀਤਾ ਜਾਣਾ ਚਾਹੀਦਾ ਹੈਗਾ। ਧੱਕੇ ਨਾਲ ਉਠਾਉਣਾ ਜਿਹੜਾ ਇਹ ਤਾਂ ਜਾਇਜ਼ ਨਹੀਂ ਨਾ ਹੈ।
ਸੋ ਬੀਜੇਪੀ ਦੇ ਵੱਲੋਂ ਅਕਸਰ ਕਿਤੇ ਨਾ ਕਿਤੇ ਰਾਮ ਮੰਦਿਰ ਨੂੰ ਲੈ ਕੇ ਸਿਆਸਤ ਜਿਹੜੀ ਕੀਤੀ ਜਾ ਰਹੀ ਹੈ ਔਰ ਅੱਜ ਦੀ ਵੀਡੀਓ ਦੇਖੀਏ ਤਾਂ ਉਹ ਕਹਿ ਰਹੇ ਨੇ ਕਿ ਕਾਂਗਰਸ ਨੇ ਜਿਸ ਤਰ੍ਹਾਂ ਸਿੱਖਾਂ ਦੇ ਨਾਲ ਮਾੜਾ ਕੀਤਾ, ਸੋ ਅਸੀਂ ਉਹਨਾਂ ਦਾ ਵਿਰੋਧ ਕਰਦੇ ਹਾਂ, ਸਾਨੂੰ ਜਿਹੜਾ ਲਿਆਂਦਾ ਜਾਵੇ ਫਿਰ ਤੋਂ। ਸੋ ਫਿਰ ਧਰਮ ਨੂੰ ਲੈ ਕੇ ਰਾਜਨੀਤੀ ਜਿਹੜੀ ਖੜੀ ਹੋ
ਨਹੀਂ, ਇਸ ਕਿਸਮ ਦੀ ਬਾਰੇ ਮੈਨੂੰ ਕੋਈ ਜਾਣਕਾਰੀ ਨਹੀਂ ਹੈ, ਪਰ ਰਾਜਨੀਤੀ ਦੇ ਵਿੱਚ ਫਿਰਕਾ ਪ੍ਰਸਤੀ ਜਾਂ ਕਹਿ ਲਓ ਕਿ ਐਸੀਆਂ ਗੱਲਾਂ ਕਰਨੀਆਂ ਜਿਹਦੇ ਨਾਲ ਦੋ ਭਾਈਚਾਰਿਆਂ ਦੇ ਵਿੱਚ ਪਾੜ ਪੈਂਦਾ ਹੋਵੇ, ਨਹੀਂ ਕਰਨੀਆਂ ਚਾਹੀਦੀਆਂ।
ਆਖਰੀ ਸਵਾਲ, ਪਟਿਆਲਾ ਦੁੱਖ ਨਿਵਾਰਨ ਗੁਰਦੁਆਰਾ ਸਾਹਿਬ ਦੇ ਬਾਹਰ ਦੁਕਾਨਦਾਰ ਆਪਸ ਦੇ ਵਿੱਚ ਭਿੜੇ ਨੇ ਤੇ ਗੱਡੀ ਸਮੇਤ ਕਈ ਸੰਗਤਾਂ ਨੂੰ ਤੇ ਕਈ ਦੁਕਾਨਦਾਰਾਂ ਨੂੰ ਦਰੜਨ ਦੀ ਕੋਸ਼ਿਸ਼ ਕੀਤੀ ਹੈ, ਥੱਲੇ ਵੀ ਕਾਫੀ ਆਏ ਨੇ, ਉਸ ਬਾਰੇ ਕੀ ਕਿਸ ਤਰ੍ਹਾਂ?
ਮੈਨੂੰ ਡਿਟੇਲ 'ਚ ਤਾਂ ਘਟਨਾ ਬਾਰੇ ਨਹੀਂ ਪਤਾ, ਪਰ ਜਿਸ ਤਰ੍ਹਾਂ ਦੀ ਘਟਨਾ ਵਾਪਰੀ ਹੈ ਤੇ ਬਹੁਤ ਮੰਦਭਾਗੀ ਘਟਨਾ ਹੈ। ਪ੍ਰਸ਼ਾਸਨ ਨੂੰ, ਪੁਲਿਸ ਨੂੰ ਇਹੋ ਜਿਹੇ ਲੋਕਾਂ ਤੇ ਕਾਰਵਾਈ ਕਰਨੀ ਚਾਹੀਦੀ।
ਸ਼ੁਕਰੀਆ। ਸੋ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ, ਜਿਨ੍ਹਾਂ ਨੇ ਸਾਫ਼ ਤੌਰ ਤੇ ਗੱਲ ਆਖੀ ਹੈ ਕਿ ਪੰਜਾਬ ਸਰਕਾਰ ਕੌਮੀ ਇਨਸਾਫ ਮੋਰਚੇ ਬਾਰੇ ਵੀ ਜੋ ਹੈ ਉਸ ਦਾ ਧਿਆਨ ਦੇਵੇ ਔਰ ਦੂਜੇ ਪਾਸੇ ਇਹ ਗੱਲ ਆਖੀ ਹੈ ਕਿ ਜੋ ਬੇਅਦਬੀਆਂ ਹੋ ਰਹੀਆਂ ਨੇ, ਜਿਸ ਤਰ੍ਹਾਂ ਦੇ ਨਾਲ ਤਾਬਿਆਂ ਤੇ ਬੈਠੇ ਇੱਕ ਗ੍ਰੰਥੀ ਸਿੰਘ ਵੱਲੋਂ ਨਸ਼ੇ ਦਾ ਸੇਵਨ ਕੀਤਾ ਜਾ ਰਿਹਾ ਸੀਗਾ, ਉਸ ਦਾ ਕਿਹਾ ਕਿ ਫਿਲਹਾਲ ਤੇ ਪੂਰੀ ਜਾਣਕਾਰੀ ਨਹੀਂ ਹੈ, ਪਰ ਇਸ ਤਰ੍ਹਾਂ ਜੇ ਹੋ ਰਿਹਾ ਤੇ ਬਹੁਤ ਬੁਰਾ ਹੈ।